ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਕੁਰਾਲੀ ਵਿੱਚ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੇ ਪੰਜਾਬ ਸਰਕਾਰ ਖਿਲਾਫ ਕੀਤੀ ਨਾਅਰੇਬਾਜ਼ੀ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕ ਜਿਨ੍ਹਾਂ ਦੇ ਆਪਣੇ ਆਪੇ ਲੜਨਗੇ, ਸਾਂਝਾ ਸੰਘਰਸ਼ ਜਿੰਦਾਬਾਦ, ਜਿੰਦਾਬਾਦ।
ਸੜਕਾਂ ਤੇ ਉਤਰ ਪੰਜਾਬ ਸਰਕਾਰ ਖਿਲਾਫ ਕੀਤਾ ਰੋਸ ਪ੍ਰਦਰਸ਼ਨ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਿਜਲੀ ਵਿਭਾਗ ਦੇ ਸਬ ਡਿਵੀਜ਼ਨ ਦੇ ਕਰਮਚਾਰੀ ਮੁਲਾਜ਼ਮਾਂ ਵੱਲੋਂ ਅੱਜ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਇੱਕ ਰੋਸ ਰੈਲੀ ਕੁਰਾਲੀ ਦੇ ਵਿੱਚ ਕੱਢੀ ਜਾ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਅ, ਤਸਵੀਰਾਂ ਜ਼ਰੂਰ ਦਿਖਾਣ। ਇਹ ਅ, ਬਿਜਲੀ ਵਿਭਾਗ ਦੇ ਮੁਲਾਜ਼ਮ ਨੇ ਜੋ ਕਿ ਕੁਰਾਲੀ ਦੇ ਵਿੱਚ ਰੋਸ ਰੈਲੀ ਕੱਢਦੇ ਹੋਏ ਨਜ਼ਰ ਆ ਰਹੇ ਨੇ ਅਤੇ ਇਹਨਾਂ ਆਗੂਆਂ ਦੇ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਮੁੱਦਾ ਕੀ ਹੈ, ਕੀ ਡਿਮਾਂਡਸ ਨੇ, ਕੀ ਮੰਗਾਂ ਰੱਖੀਆਂ ਹੋਈਆਂ ਇਹਨਾਂ ਨੇ। ਫਿਲਹਾਲ ਜੋ ਪੰਜਾਬ ਸਰਕਾਰ ਦੇ ਖਿਲਾਫ ਇਹ ਨਾਅਰੇਬਾਜ਼ੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਲਾਈਵ ਤਸਵੀਰਾਂ ਤੁਹਾਨੂੰ ਅ, ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਿਜਲੀ ਬੋਰਡ ਦੇ ਜੋ ਮੁਲਾਜ਼ਮ ਹੈ, ਉਹ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਇੱਕ ਰੋਸ ਰੈਲੀ ਵੀ ਜਿਹੜੀ ਹੈ ਉਹ ਕੱਢ ਰਹੇ ਨੇ ਤੇ ਮੰਗਾਂ ਕੀ ਹੈ, ਇਹਨਾਂ ਸਿਆਸੀ ਆਗੂਆਂ ਦੇ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ।
ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੌਟੰਕੀਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ੋਸ਼ੇਬਾਜ਼ੀਆਂ ਦੀ ਸਰਕਾਰ।
ਅ, ਤਸਵੀਰਾਂ ਤੁਹਾਨੂੰ ਅ, ਕੁਰਾਲੀ ਤੋਂ ਲਾਈਵ ਦਿਖਾ ਰਹੇ ਹਾਂ, ਜਿੱਥੇ ਕਿ ਸੈਂਕੜਾਂ ਦੀ ਤਾਦਾਦ ਦੇ ਵਿੱਚ ਜੋ ਬਿਜਲੀ ਵਿਭਾਗ ਦੇ ਮੁਲਾਜ਼ਮ ਨੇ ਉਹ ਪ੍ਰੋਟੈਸਟ ਕਰਦੇ ਹੋਏ ਅ, ਨਜ਼ਰ ਆ ਰਹੇ ਨੇ ਤੇ ਹੱਥਾਂ ਦੇ ਵਿੱਚ ਉਹਨਾਂ ਨੇ ਟੀਐਸਯੂ ਦੇ ਝੰਡੇ ਵੀ ਫੜੇ ਹੋਏ ਨੇ ਤੇ ਭਗਵੰਤ ਮਾਨ ਅ, ਮੁਰਦਾਬਾਦ ਦੇ ਜੋ ਨਾਅਰੇਬਾਜ਼ੀ ਵੀ ਕਰਦੇ ਹੋਏ ਅ, ਨਜ਼ਰ ਆ ਰਹੇ ਨੇ। ਜਿਹੜੇ ਅ, ਮੁਲਾਜ਼ਮ ਹੈ, ਕਈ ਐਕਟਿਵਾ ਲੈ ਕੇ ਆਏ ਸੀਗੇ, ਉਹ ਆਪਣੇ ਸਾਧਨ ਵੀ ਨਾਲ ਦੀ ਨਾਲ ਲੈ ਕੇ ਜਾ ਰਹੇ ਨੇ ਕਿ ਕਿਤੇ ਚੋਰੀ ਹੋਣ ਦਾ ਵੀ ਖਤਰਾ ਹੈ। ਰੈਲੀ ਕੱਢੀ ਜਾ ਰਹੀ ਹੈ ਸਰ, ਕਿਸ ਜਥੇਬੰਦੀ ਵੱਲੋਂ ਕੀਤੀ ਜਾ ਰਹੀ ਹੈ, ਦੱਸੋ।
ਇਹ ਟੋਟਲ ਪੰਜਾਬ ਦੇ ਮੁਲਾਜ਼ਮਾਂ ਵੱਲੋਂ ਸਾਂਝੀ ਐਕਸ਼ਨ ਕਮੇਟੀ ਬਣਾਈ ਗਈ ਹੈ, ਜਿਹਦੇ ਵਿੱਚ ਸਾਰੀਆਂ ਜਥੇਬੰਦੀਆਂ ਤੇ ਜੇਈ ਐਸੋਸੀਏਸ਼ਨ ਵੀ ਸ਼ਾਮਲ ਹੈ। ਉਹਨਾਂ ਵੱਲੋਂ ਰੈਲੀ ਕੱਢੀ ਜਾ ਰਹੀ ਹੈ।
ਮੁੱਦਾ ਕੀ ਹੈ ਜੀ?
ਮੁੱਦਾ ਸਾਡੀਆਂ ਮੇਨ ਮੰਗਾਂ ਹੈ, ਜਿਵੇਂ ਕਿ ਸਾਰੇ ਆਪਾਂ ਰੋਜ਼ ਅਖਬਾਰਾਂ ਵਿੱਚ ਪੜ੍ਹਦੇ ਹਾਂ ਵੀ ਸਾਰੇ ਮੁਲਾਜ਼ਮ ਰੋਜ਼ ਕਰੰਟ ਲਾ ਕੇ ਇੱਕ ਮੁਲਾਜ਼ਮ ਮਰਦਾ ਹੈ। ਸਾਡੀ ਇਹ ਮੰਗ ਹੈ ਕਿ ਜਿਵੇਂ ਪੰਜਾਬ ਸਰਕਾਰ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਤੇ ਫੌਜੀਆਂ ਨੂੰ ਤੇ ਸ਼ਹੀਦ ਹੋਏ ਸ਼ਹੀਦ ਦਾ ਦਰਜਾ ਦਿੰਦੇ ਆ, ਇਹ ਤਰ੍ਹਾਂ ਅਸੀਂ ਵੀ ਸਾਡੀ ਮੰਗ ਕਰਦੇ ਹਾਂ ਵੀ ਸਾਡਾ ਜਿਹੜਾ ਮੁਲਾਜ਼ਮ ਕਰੰਟ ਲਾ ਕੇ ਮਰਦਾ, ਉਹਨੂੰ ਸ਼ਹੀਦ ਦਾ ਦਰਜਾ ਦੇ ਕੇ ਬਣਦੀਆਂ ਸਹੂਲਤਾਂ ਦਿੱਤੀਆਂ ਜਾਣ।
ਤੁਸੀਂ ਕਿਹੜੀ ਜਥੇਬੰਦੀ ਵੱਲੋਂ ਹੋ ਸਰ?
ਅਸੀਂ ਪੀਆਈਸੀਬੀ ਇੰਪਲਾਈਜ਼ ਫੈਡਰੇਸ਼ਨ ਏਟਕ ਵੱਲੋਂ ਜੀ।
ਨਾਮ ਕੀ ਹੈ, ਕਿਹੜੇ ਜਥੇਬੰਦੀ ਵੱਲੋਂ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕਿਸ ਦੇ ਖਿਲਾਫ ਪ੍ਰੋਟੈਸਟ ਕੀਤਾ ਜਾ ਰਿਹਾ ਹੈ?
ਮੇਰਾ ਨਾਮ ਸੁਖਵਿੰਦਰ ਸਿੰਘ ਦੁੰਮਣਾ, ਮੈਂ ਮਿਲਟਰੀ ਸਰਵਿਸ ਯੂਨੀਅਨ ਪੰਜਾਬ ਦਾ ਵਿੱਤ ਸਕੱਤਰ ਹਾਂ। ਤੇ ਅੱਜ ਅਸੀਂ ਜਿਹੜਾ ਛੇ ਤਰੀਕ ਨੂੰ ਮੀਟਿੰਗ ਜਿਹੜੀ ਵਾਅਦਾ ਖਿਲਾਫੀ ਸਾਡੀ ਨਿਕਲੀ ਆ, ਉਹਦੇ ਉਹਦੇ ਵਿਰੋਧ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਅਸੀਂ ਜਿਹੜੇ ਧਰਨੇ ਮੁਜ਼ਾਹਰੇ ਕਰ ਰਹੇ ਆ। ਸਾਡੀਆਂ ਮੰਗਾਂ ਜਿੱਦਾਂ ਕਿ ਸਾਡੇ ਸਾਥੀ ਜਿਹੜੇ ਹੈਗੇ ਆ ਰੋਜ਼ ਕਰੰਟ ਦੇ ਨਾਲ ਮਰ ਰਹੇ ਆ ਤੇ ਉਹਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ, ਘੱਟ ਤੋਂ ਘੱਟ ਸਾਨੂੰ ਜਿਹੜੀ ਹੈਗੀ ਵਿੱਤੀ ਸਹਾਇਤਾ ਹੈਗੀ ਆ ਇੱਕ ਕਰੋੜ ਦਿੱਤੀ ਜਾਵੇ, ਤੇ ਜਿਹੜੇ ਸਾਡੇ ਸਾਥੀ ਆ ਕੱਚੇ ਹੈਗੇ ਆ, ਮੁਲਾਜ਼ਮਾਂ ਦੀ ਘਾਟ ਆ, ਉਹਨਾਂ ਨੂੰ ਪੱਕੇ ਕਰਿਆ ਜਾਵੇ। ਆਰਟੀਐਮ ਦਾ ਜਿਹੜਾ ਸਕੇਲ ਦਾ ਮਤਲਬ ਉਹਨਾਂ ਨੂੰ ਪੱਕੇ ਕਰਨਾ ਤੇ ਉਸੀ ਦੇ ਸਕੇਲ ਦਾ ਮਾਮਲਾ ਹੈਗਾ, ਉਹਨੂੰ ਮਤਲਬ ਕਰੀਬ ਸਾਡੀਆਂ ਪੰਦਰਾਂ ਮੰਗਾਂ ਦੀ ਸਹਿਮਤੀ ਬਣੀ ਹੋਈ ਆ, ਜਿਹੜੀ ਮੈਨੇਜਮੈਂਟ ਆ ਮਤਲਬ ਉਹਨਾਂ ਨੂੰ ਲਾਗੂ ਨਹੀਂ ਕਰ ਰਹੀ।
ਮੈਂ ਦਵਿੰਦਰ ਸਿੰਘ, ਸਰਕਲ ਪ੍ਰਧਾਨ ਟੈਕਨੀਕਲ ਸਰਵਿਸ ਯੂਨੀਅਨ ਭੰਗਲ। ਪਿਛਲੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਤੇ ਮੈਨੇਜਮੈਂਟ ਨਾਲ ਸਾਡੀਆਂ ਮੀਟਿੰਗਾਂ ਹੋ ਰਹੀਆਂ। ਮੀਟਿੰਗਾਂ ਦੇ ਵਿੱਚ ਸਾਡੀਆਂ ਮੰਗਾਂ ਮੰਨ ਕੇ ਲਾਗੂ ਕਰਨ ਦਾ ਵਾਅਦਾ ਕਰ ਜਾਂਦੀ, ਪਰ ਸਰਕਾਰ ਤੇ ਮੈਨੇਜਮੈਂਟ ਪਿਛਲੇ ਲੰਬੇ ਸਮੇਂ ਤੋਂ ਮੁੱਕਰਦੀ ਆ ਰਹੀ ਹੈ, ਜਿਹਨੂੰ ਅਸੀਂ ਹੁਣ ਸਮੁੱਚੇ ਮੁਲਾਜ਼ਮਾਂ ਵੱਲੋਂ ਸਮੂਹ ਛੁੱਟੀ ਭਰ ਕੇ ਮੈਨੇਜਮੈਂਟ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਤਿੰਨ ਦਿਨਾਂ ਦੀ ਵੀ ਜੇਕਰ ਸਾਡੀਆਂ ਮੰਗਾਂ ਨਾ ਲਾਗੂ ਕਰੀਆਂ, ਅਸੀਂ ਤਿੰਨ ਦਿਨਾਂ ਜਿਹੜਾ ਸਮੂਹਿਕ ਛੁੱਟੀ ਤੇ ਜਾਵਾਂਗੇ। ਪਰੰਤੂ ਮੈਨੇਜਮੈਂਟ ਤੇ ਤੇ ਪੰਜਾਬ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਅੱਜ ਅਸੀਂ ਸਾਡੇ ਸਟੇਟ ਕਮੇਟੀਆਂ ਨੇ ਮੀਟਿੰਗ ਕਰਕੇ ਉਹ ਫੈਸਲੇ ਨੂੰ ਜਿਹੜਾ ਸਤਾਰਾਂ ਤਰੀਕ ਤੱਕ ਵਧਾ ਦਿੱਤਾ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਜਿਹੜਾ ਪ੍ਰਾਈਵੇਟੇਸ਼ਨ ਹੈ, ਜਿਵੇਂ ਸਾਡੇ ਸਾਥੀ ਨੇ ਦੱਸਿਆ ਹੈ ਵੀ ਜੇ ਸਾਡਾ ਕੋਈ ਸਾਥੀ ਮਰ ਜਾਂਦਾ ਹੈ ਤਾਂ ਉਹਨੂੰ ਸ਼ਹੀਦ ਦਾ ਦਰਜਾ ਤੇ ਕਰੋੜ ਦਿੱਤਾ ਜਾਵੇ, ਉਹਦੇ ਪਰਿਵਾਰ ਨੂੰ ਜਿਹੜਾ ਨੌਕਰੀ ਦਾ ਪ੍ਰਬੰਧ ਕੀਤਾ ਜਾਵੇ। ਤੇ ਨਾਲ ਦੀ ਨਾਲ ਉਹ ਮਰਨ ਦੇ ਪਿੱਛੇ ਕਾਰਨ ਹੈ ਕਿ ਬਿਜਲੀ ਬੋਰਡ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਭਰਤੀ ਨਹੀਂ ਕੀਤੀ ਜਾ ਰਹੀ। ਜਿੱਥੇ ਜਦੋਂ ਬਵੰਜਾ ਲੱਖ ਕਨੈਕਸ਼ਨ ਸੀ ਤਾਂ ਲਗਭਗ ਸਵਾ ਲੱਖ ਮੁਲਾਜ਼ਮ ਸੀ, ਅੱਜ ਲਗਭਗ ਬਾਨਵੇਂ ਪਚਾਨਵੇਂ ਲੱਖ ਕਨੈਕਸ਼ਨ ਹੋ ਚੁੱਕੇ ਹੈ, ਜਿਹਦੇ ਤਹਿਤ ਦੋ ਲੱਖ ਬਿਜਲੀ ਬੋਰਡ ਦੇ ਵਿੱਚ ਭਰਤੀ ਕੀਤੀ ਜਾ ਸਕਦੀ ਹੈ ਪੱਕੀ। ਪਰ ਸਰਕਾਰਾਂ, ਮੈਨੇਜਮੈਂਟਾਂ ਉਹ ਸਰਮਾਏਦਾਰਾਂ ਨੂੰ ਫਾਇਦਾ ਪਹੁੰਚਾਉਣ ਦੇ ਵਾਸਤੇ ਉਹ ਜਿਹੜੀ ਭਰਤੀ ਨਹੀਂ ਕਰ ਰਹੀ, ਉਲਟਾ ਲੋਕਾਂ ਨੂੰ ਵੀ ਹੋਰ ਲੁੱਟਣ ਦੇ ਵਾਸਤੇ ਜਿਹੜੇ ਸਾਡੇ ਚੰਗੇ ਭਲੇ ਮੀਟਰ ਚੱਲ ਰਹੇ ਆ ਉਹਨਾਂ ਨੂੰ ਉਤਾਰ ਕੇ ਚਿੱਪ ਵਾਲੇ ਮੀਟਰ, ਤੁਸੀਂ ਦੇਖ ਲਿਆ ਹੋਣਾ ਪੂਰੇ ਪੰਜਾਬ ਦੇ ਵਿੱਚ ਕੀ ਪੂਰੇ ਸਾਡੇ ਹਿੰਦੁਸਤਾਨ ਦੇ ਵਿੱਚ ਹਰ ਭਾਵੇਂ ਕਿਸੇ ਵੀ ਸਟੇਟ ਦੇ ਵਿੱਚ ਕਿਹੜੀ ਵੀ ਸਰਕਾਰ ਹੋਵੇ, ਭਾਵੇਂ ਕਾਂਗਰਸ ਦੀ, ਭਾਵੇਂ ਅਕਾਲੀ ਦੀ, ਭਾਵੇਂ ਬੀਜੇਪੀ ਦੀ, ਉਹ ਲਾਗੂ ਕਰਨ ਵਾਸਤੇ ਜਾ ਰਹੀ ਹੈ ਤਾਂ ਕਿ ਸਰਮਾਏਦਾਰਾਂ ਨੂੰ ਜਿਹੜਾ ਉਹਨਾਂ ਦੇ ਮੁਨਾਫੇ ਹੋਰ ਵੱਧ ਤੋਂ ਵੱਧ ਮਿਲ ਸਕੇ। ਉਹ ਚਿੱਪ ਵਾਲੇ ਮੀਟਰ ਲੱਗਣ ਦੇ ਨਾਲ ਸਾਡਾ ਜਿਹੜਾ ਰੁਜ਼ਗਾਰ ਆ ਹੋਰ ਸੁੰਗੜ ਜਾਂਦਾ। ਇੱਕ ਚਿੱਪ ਵਾਲਾ ਮੀਟਰ ਲੱਗਣ ਦੇ ਨਾਲ ਸਾਡਾ ਜਿਹੜਾ ਬਿੱਲ ਵੰਡਕ ਦੀ ਜਿਹੜੀ ਹੈ ਪੋਸਟ ਖਤਮ ਹੋ ਜਾਂਦੀ ਹੈ, ਮੀਟਰ ਰੀਡਰ ਦੀ ਪੋਸਟ ਖਤਮ ਹੋ ਜਾਂਦੀ ਹੈ, ਕੈਸ਼ੀਅਰ ਦੀ ਪੋਸਟ ਖਤਮ ਹੋ ਜਾਂਦੀ ਹੈ, ਜਿਹਦੇ ਨਾਲ ਸਾਡੇ ਜਿਹੜੇ ਲਾਈਨਮੈਨ ਏਲਮ ਹੈ ਉਹਨਾਂ ਦੀਆਂ ਪੋਸਟਾਂ ਪਰ ਅਸਰ ਪੈਂਦਾ, ਕਿਉਂਕਿ ਜਦੋਂ ਕਿਸੇ ਨੇ ਡਿਫਾਲਟਰ ਨਹੀਂ ਹੋਣਾ ਤਾਂ ਉਹਨੂੰ ਪਲਾਸ ਲੈ ਕੇ ਕਿਸੇ ਕਨੈਕਸ਼ਨ ਕੱਟ ਜਾਣਾ। ਇਸ ਕਰਕੇ ਅਸੀਂ ਤਾਂ ਇਹ ਕਹਿੰਦੇ ਵੀ ਬਿਜਲੀ ਬੋਰਡ ਦਾ ਤੇ ਪੰਜਾਬ ਗਵਰਨਮੈਂਟ ਦਾ ਜਿਹੜਾ ਸਰਮਾਇਆ ਇਹ ਚਿੱਪ ਵਾਲੇ ਮੀਟਰਾਂ ਗੱਲ ਨਿੱਜੀਕਰਨ ਕਰਨ ਦੇ ਵਾਸਤੇ ਜਿਹੜਾ ਲਟਾਇਆ ਜਾ ਰਿਹਾ, ਇੰਨੇ ਕਹਿੰਦੇ।
ਮੇਰਾ ਨਾਮ ਜੰਗ ਸਿੰਘ, ਸਰਕਲ ਸੀ ਆਪਣਾ ਸਰਕਲ ਰੋਪੜ ਦੇ ਪ੍ਰਧਾਨ ਹੈ ਜੀ, ਸੀ ਐਚ ਵੀ ਕੰਮ ਹੈ ਉਹਦੇ।
ਅੱਜ ਜਿਹੜੀ ਜੁਆਇੰਟ ਫਾਰਮ ਨੇ ਜੋ ਵੀ ਸੱਦਾ ਉਲੀਕਿਆ ਵਾ, ਸਾਰੇ ਮਤਲਬ ਜ- ਆਪਣੇ ਮੁਲਾਜ਼ਮ ਸਾਥੀ ਹੈ ਬਿਜਲੀ ਬੋਰਡ ਤੋਂ, ਅਸੀਂ ਸੀਐਚਬੀ ਕਾਮਾ ਜਿਹੜੇ ਠੇਕੇ ਤੇ ਰੱਖੇ ਆ, ਆਊਟਸੋਰਸਿੰਗ ਰਾਹੀਂ ਭਰਤੀ ਹੋਈ ਵੀ ਹੈ। ਅੱਜ ਅਸੀਂ ਜੁਆਇੰਟ ਫਾਰਮ ਦਾ ਆਪਣੇ ਸਾਰੇ ਜਥੇਬੰਦੀ ਵੱਲੋਂ ਪੂਰਾ ਸਹਿਯੋਗ ਦੇਣ ਲਈ ਆਏ ਆ, ਜਿਨ੍ਹਾਂ ਦੇ ਵਿੱਚ ਸਾਡੀਆਂ ਮੰਗਾਂ ਤੇ ਜੁਆਇੰਟ ਫਾਰਮ ਦੀਆਂ ਪੱਕੇ ਮੁਲਾਜ਼ਮਾਂ ਦੀਆਂ ਤੇ ਜਿਹੜੇ ਸੀਐਚਬੀ ਕਾਮੇ ਕਰੰਟ ਦੇ ਦੌਰਾਨ ਐਕਸੀਡੈਂਟ ਹੋ ਜਾਂਦਾ, ਉਹਨਾਂ ਦੇ ਪਰਿਵਾਰ ਨੂੰ ਕੋਈ ਮੁਆਵਜ਼ਾ ਨਹੀਂ, ਨਾ ਕੋਈ ਨੌਕਰੀ। ਤੇ ਜਿਹੜੀ ਸਰਕਾਰ ਹੈ ਇੱਕੀ ਬਾਈ ਵਾਰ ਮੀਟਿੰਗਾਂ ਦੇ ਕੇ ਭੱਜ ਚੁੱਕੀ ਹੈ, ਕਿਸੇ ਵੀ ਮੈਨੇਜਮੈਂਟ ਦੀ ਕੋਈ ਗੱਲਬਾਤ ਸੁਣਨ ਲਈ ਤਿਆਰ ਨਹੀਂ ਹੈਗੀ। ਇਹ ਜੋ ਜਿਹੜੇ ਸੀਐਚਬੀ ਕਾਮੇ ਹੈ ਨਾ, ਉਹਨਾਂ ਨੂੰ ਝੂਠੇ ਵਾਅਦੇ ਲਾਰੇ ਲਾ ਕੇ ਇਸ ਮਹਿਕਮੇ ਦੇ ਵਿੱਚ ਰੱਖ ਰੱਖੀ ਹੈ, ਪਰ ਉਹ ਮੀਟਿੰਗਾਂ ਦੇ ਵਿੱਚ ਕੋਈ ਹੱਲ ਨਹੀਂ ਕਰਦੀ। ਇਸੇ ਤਰ੍ਹਾਂ ਅੱਜ ਸਾਰੇ ਅਸੀਂ ਜੁਆਇੰਟ ਫਾਰਮ ਦੇ ਹੇਠਾਂ ਇੱਕ ਝੰਡੇ ਦੇ ਹੇਠਾਂ ਇਕੱਠੇ ਹੋ ਕੇ ਪੂਰੇ ਜਥੇਬੰਦੀ ਨਾਲ ਸ਼ਮੂਲੀਅਤ ਦੇ ਕੇ ਸੀਐਚਬੀ ਕਾਮਿਆਂ ਵੱਲੋਂ ਪੂਰਾ ਮਤਲਬ ਸਮਰਥਨ ਦੇ ਕੇ ਪੂਰੇ ਪੰਜਾਬ ਦੇ ਵਿੱਚ ਅਸੀਂ ਕੰਮ ਬੰਦ ਕਰਕੇ ਇਹ ਜੁਆਇੰਟ ਫਾਰਮ ਦੇ ਸ਼ਮੂਲੀਅਤ ਦੇ ਵਿੱਚ ਹਾਜ਼ਰ ਹੋਵਾਂਗੇ ਜੀ।
ਕਿਹੜੀ ਕਿਹੜੀ ਸਬ ਡਿਵੀਜ਼ਨ ਜਿਹੜੇ ਇੱਥੇ ਪਹੁੰਚੇ ਹੋਏ ਨੇ, ਨੇੜੇ ਤੇੜੇ ਦੀਆਂ ਕਿੰਨੀਆਂ ਡਿਵੀਜ਼ਨ?
ਅੱਜ ਜਿਹੜੀ ਡਿਵੀਜ਼ਨ ਖਰੜ ਤੋਂ ਹੈ, ਅ, ਮਾਜਰਾ, ਕੁਰਾਲੀ, ਮੋਰਿੰਡਾ ਤੇ ਘੜੂਆਂ, ਇਹ ਸਾਰੀ ਸਬ ਡਿਵੀਜ਼ਨਾਂ ਰੋਪੜ ਸਰਕਲ ਦੇ ਵਿੱਚ ਤੇ ਆ ਕੇ ਅੱਜ ਕੁਰਾਲੀ ਦੇ ਵਿੱਚ ਧਰਨਾ ਤੇ ਮੁਜ਼ਾਹਰਾ ਕਰ ਰਹੀ ਹੈ।
ਇੱਕ ਪਾਸੇ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਸੀ ਜਿਹੜੇ ਮੁਲਾਜ਼ਮ ਧਰਨਿਆਂ ਤੇ ਜਾਣਗੇ ਉਹਨਾਂ ਨੂੰ ਬਰਖਾਸਤ ਕੀਤਾ ਜਾਊਗਾ, ਇਸ ਤਰ੍ਹਾਂ ਦੀ ਕੋਈ ਤੁਹਾਨੂੰ ਕੋਈ ਗੱਲਬਾਤ ਸਾਹਮਣੇ?
ਦੇਖੋ, ਇਹ ਸਰਕਾਰਾਂ ਇਹਨਾਂ ਦੀ ਨੀਤੀ ਹੈ, ਡਰਾ ਧਮਕਾ ਕੇ ਜਥੇਬੰਦੀਆਂ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ, ਪਰ ਜਿਹੜੇ ਅੱਜ ਸਾਡੇ ਜਥੇਬੰਦੀਆਂ ਸਾਰੀਆਂ ਪੰਜਾਬ ਦੇ ਵਿੱਚ ਇਕੱਠੀਆਂ ਹੋ ਕੇ ਇਸ ਸੰਘਰਸ਼ ਨੂੰ ਪੂਰਾ ਨੇਪਰੇ ਚੜਾਵਾਂਗੇ ਤੇ ਇਸ ਸੰਘਰਸ਼ ਨੂੰ ਅੱਗੇ ਤੱਕ ਲੈ ਕੇ ਜਾਵਾਂਗੇ, ਜਦੋਂ ਤੱਕ ਸਾਡੇ ਪੂਰੀਆਂ ਕੋਈ ਮੰਗਾਂ ਨਹੀਂ ਮੰਨਦੀ ਸਰਕਾਰ।
ਸ਼ੁਕਰੀਆ ਜੀ।
ਸਾਰੇ ਪ੍ਰੋਟੈਸਟ ਚੱਲੇਗਾ ਜੀ?
ਇਹ ਪ੍ਰੋਟੈਸਟ ਸਤਾਰਾਂ ਤਰੀਕ ਤੱਕ ਜੋ ਲਗਾਤਾਰ ਚੱਲੇਗਾ, ਕਿਉਂਕਿ ਅੱਜ ਤੋਂ ਬਾਅਦ ਜਦੋਂ ਛੁੱਟੀਆਂ ਬਾਰਾਂ ਤੱਕ ਦਿੱਤੀਆਂ ਸੀ, ਇਹ ਮੁੜ ਕੇ ਜੋ ਸਾਡੀਆਂ ਜੁਆਇੰਟ ਐਕਸ਼ਨ ਕਮੇਟੀ ਤੇ ਜੁਆਇੰਟ ਫੋਰਮ ਦਾ ਹੈਗਾ ਸੰਘਰਸ਼ ਹੈ, ਮੁੜ ਕੇ ਫਿਰ ਉਹਨਾਂ ਨੇ ਸਰਕਾਰ ਦਾ ਰਵੱਈਏ ਨੂੰ ਦੇਖਦੇ ਹੋਏ ਮੁੜ ਕੇ ਸਤਾਰਾਂ ਤਰੀਕ ਤੱਕ ਇਹ ਜਿਹੜਾ ਸੰਘਰਸ਼ ਨੂੰ ਵਧਾਉਣ ਦੀ ਕਿਰਪ ਦੀ ਸੰਘਰਸ਼ ਅਪੀਲ ਕੀਤੀ ਹੈ। ਤੇ ਇਸ ਸੰਘਰਸ਼ ਵਿੱਚ ਜੋ ਪੈਨਸ਼ਨ ਯੂਨੀਅਨ ਤੇ ਪੈਨਸ਼ਨ ਦੇ ਰਿਟਾਇਰੀ ਸਾਥੀ ਹੈ, ਉਹ ਅਸੀਂ ਇਹਨਾਂ ਸਾਥੀਆਂ ਦਾ ਪੁਰਜ਼ੋਰ ਸਮਰਥਨ ਕਰ ਰਹੇ ਹਾਂ ਤੇ ਜਿੱਥੇ ਵੀ ਜਿੰਨਾ ਵੀ ਜੋ ਵੀ ਸੰਘਰਸ਼ ਹੋਵੇਗਾ, ਅਸੀਂ ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ।
ਧੰਨਵਾਦ।